ਜੀ, ਸਾਰੀ ਸਾਧ ਸੰਗਤ ਨੂੰ ਜੈ ਕਬੀਰ, ਧੰਨ ਕਬੀਰ ਜੀ। ਅੱਜ ਸ਼੍ਰੀ ਗੁਰੂ ਕਬੀਰ ਮਹਾਰਾਜ ਜੀ ਦੇ ਜੋ ਪ੍ਰਗਟ ਦਿਵਸ ਮਨਾਇਆ ਗਿਆ ਆ ਬਸਤੀ ਬਾਵਾ ਖੇਲ ਦੇ ਵਿੱਚ, ਮੈਂ ਅਰੁਣ ਸੰਦਲ ਭਾਜੀ ਦਾ ਔਰ ਉਹਨਾਂ ਦੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਜਿੱਥੇ ਇੱਕ ਸਮਾਜ ਨੂੰ ਜਾਗਰੂਕ ਔਰ ਕਿਉਂਕਿ ਇਹ ਉਹ ਸਾਡੇ ਵੀਰ ਨੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਸੋਚ ਤੇ ਪਹਿਰਾ ਦੇ ਰਹੇ ਆ, ਕਿਉਂਕਿ ਸਾਨੂੰ ਗੁਰੂਆਂ ਪੀਰਾਂ ਨੇ ਇੱਕੋ ਗੱਲ ਸਮਝਾਈ ਆ ਕਿ ਨਾ ਨਫ਼ਰਤ, ਨਾ ਵੈਰ, ਨਾ ਤਕਰਾਰ ਕਰਕੇ ਜੀਵੋ, ਜੀਣਾ ਤਾਂ ਹੈ ਸਭ ਨੇ ਯਾਰੋ, ਕਿਉਂ ਨਾ ਯਾਰੋ ਪਿਆਰ ਕਰਕੇ ਜੀਵੋ। ਤੰਗ ਦਿਲੀ ਕਰਕੇ ਜੀਣਾ ਹੋਇਆ ਤਾਂ ਕਾਹਦਾ ਜੀਣਾ ਹੋਇਆ, ਜੇ ਜੀਣਾ ਹੀ ਆ ਬਲਵਿੰਦਰ ਤਾਂ ਫਿਰ ਦਿਲਦਾਰ ਬਣ ਕੇ ਜੀਓ। ਔਰ ਆਜ਼ਾਦੀ ਨਾਲ ਜੀਣਾ ਚਾਹੀਦਾ ਆ, ਮੁਹੱਬਤ ਨਾਲ ਜੀਣਾ ਚਾਹੀਦਾ। ਇਹੋ ਜਿਹਾ ਮੈਸੇਜ, ਇਹੋ ਜਿਹਾ ਪੈਗਾਮ ਇਸ ਅੱਜ ਗੁਰੂ ਮਹਾਰਾਜ ਦੇ ਘਰ ਚੋਂ ਲੈ ਕੇ ਚੱਲੇ ਆ। ਔਰ ਸਾਰੇ ਜਣੇ ਇਸੇ ਤਰ੍ਹਾਂ ਆਪਣੀ ਸੋਚ ਤੇ, ਗੁਰੂਆਂ ਦੀ ਸੋਚ ਤੇ ਪਹਿਰਾ ਦਿਓ ਔਰ ਜ਼ਾਤੀ ਤੋਂ ਉੱਠ ਕੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੋ। ਜੈ ਕਬੀਰ ਜੀ, ਧੰਨ ਕਬੀਰ ਜੀ। ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਅਰੁਣ ਭਾਜੀ ਨੂੰ ਔਰ ਉਹਨਾਂ ਦੇ ਸਾਰੇ ਸਾਥੀਆਂ ਨੂੰ। ਜੈ ਕਬੀਰ ਜੀ, ਧੰਨ ਕਬੀਰ ਜੀ।